ਪੰਦਰਾਂ ਹਜ਼ਾਰ।
ਹੂੰ।
ਲਓ ਬਾਈ, ਦੱਸੋ ਕੇਰਾਂ, ਪੰਦਰਾਂ ਹਜ਼ਾਰ ਰੁਪਏ ਮੰਗਿਆ ਬਾਈ ਨੇ।
ਨਾ ਬਈ, ਤੁਸੀਂ ਕੀ ਲਾਉਣੇ ਯਾਰ?
ਬੰਟੀ ਉਹ ਮੁੰਡੇ ਨੀ ਲੈਣੇ।
ਹੋਊਗਾ ਹੋਊਗਾ। ਉਹ ਇਹਨਾਂ ਜਬੇ ਮਹਮਾ ਯਾਰ, ਆਪਾਂ ਸੌ ਸੌ ਆਏ ਯਾਰ।
ਤੁਸੀਂ ਤਾਂ ਲਾਓ ਕੁਛ, ਜੇ ਕੀ ਬਣ ਜੇ ਤੁਹਾਡੇ ਭਾਅ ਚ।
ਉਹਦਾ ਨੌ ਹਜ਼ਾਰ ਬਈ।
ਅਸੀਂ ਤਾਂ ਰੱਖ ਦੋਨੇ ਦਾ ਇਕੱਠੇ ਭਰ ਜਾਣਗੀਆਂ ਯਾਰ। ਵਧੀਆ ਨਹੀਂ ਯਾਰ, ਕੀ ਹੁੰਦਾ?
ਹੁਣ ਨੂੰ ਇਹਨਾਂ ਨੂੰ ਕੀ ਹੋਇਆ ਹੈਗਾ?
ਲਾਓ ਕੁਛ।
ਉਹ ਖੜੇ ਲਾਉਣਗੇ, ਰਾਇਤਾ ਕਰ ਲੈਣ ਦੇ।
ਹਾਂ ਹੀ ਕਹਿਣਾ ਵੀ ਲਾਓ।
ਸੱਤ ਹਜ਼ਾਰ ਰੁਪਏ ਲੈ ਬਾਈ ਦੋਨਾਂ ਦਾ।
ਆਦਾ ਨਹੀਂ,
ਹੈਂ, ਹੋਰ ਫਿਰ?
ਕੋਈ ਗੱਲ ਨਹੀਂ।
ਕਰਾ ਕਰੋ, ਸਾਡੇ ਵੀ ਲੈਤੇ ਆਏ ਆ। ਜਾਇਜ਼ ਜੀ ਗੱਲ ਕਰ ਲਓ, ਰੱਬ ਰਾਜੀ।
ਹੋ ਹੋ ਫਿਰ ਕਿੰਨੇ ਕਹਿੰਦਾ ਇਹਨੇ ਤੇਰਾ ਪੰਦਰਾਂ ਮੰਗ ਲਏ ਫਿਰ।
ਉਹ ਦਵਾ ਦੇ, ਉਹ ਲਾਲ ਦਵਾ ਦੇ,
ਹੈਂ, ਨਾ ਨਾ, ਉਹ ਨਹੀਂ ਨਾ, ਉਹ ਤਾਂ ਉੱਚੀ ਰਹਿੰਦੀ ਹੈ।
ਉਹ ਲੈ ਲਓ ਲਾਲ, ਕਾਲੀ ਲੈ ਲਓ, ਆਹ ਕਾਲੀ।
ਇਹ ਇਹਦਾ ਹੀ ਦੱਸ ਦੇ ਤੂੰ ਇਹਨਾਂ ਦਾ, ਇਹਨਾਂ ਦੋਨਾਂ ਦਾ।
ਕਿਹੜੀ ਦਾ ਕਿੰਨਾ ਕਿਹਾ
ਸਹੀ ਸਹੀ ਮੰਗ, ਪੰਦਰਾਂ ਕਹਿੰਦਾ ਉਹ।
ਪੰਦਰਾਂ ਬਾਹਲਾ ਨਹੀਂ ਹੈਗਾ ਯਾਰ, ਪੰਦਰਾਂ ਮੰਗ ਲਿਆ ਯਾਰ।
ਤੈਂ? ਕਿੰਨਾ ਕਹਤਾ?
ਸੱਤ ਹਜ਼ਾਰ।
ਹੁਣ ਪੈਂਤੀ ਪੈਂਤੀ ਸੌ ਦੀ ਹੈ।
ਇਹ ਜ਼ਿਆਦਾ ਹਜ਼ਾਰ ਦੀਆਂ ਨੇ
ਫਿਰ ਜਾਇਜ਼ ਦੀ ਗੱਲ ਕਰ ਲਓ, ਚੱਲ ਦੱਸ ਦਿਆਂ ਨਹੀਂ ਹੈਗੇ, ਜਾਇਜ਼ ਦੀ ਗੱਲ।
ਤਾਂ ਫੜ।
ਨਹੀਂ, ਕਾਪੀ ਤੋਂ ਬਾਹਰ ਜਾ ਕੇ ਦੱਸੋ
ਨਾ, ਕਾਫੀ ਅੰਦਰ ਆ ਕੇ ਹੋਣਗੀਆਂ ਇਹ।
ਨਾ, ਕਾਪੀ ਤੋਂ ਬਾਹਰ ਜਾ ਕੇ ਦੱਸੋ, ਫਿਰ ਕੋਈ ਫਾਇਦਾ ਨਹੀਂ।
ਆਪੀ ਤੋਂ ਬਾਰੇ ਨਹੀਂ।
ਫਿਰ ਸਾਡੇ ਮਹਿੰਗੇ ਚੱਕੇ ਹੋਏ ਨੇ।
ਯਾਰ ਰੱਸੀ ਜੀ ਆਹ ਉਹ ਆ ਰੱਸੀ ਜੀ।
ਦੱਸ ਨਹੀਂ, ਚੱਲ ਉਧਰ ਫੜਾ ਦੇ ਚੌਧਰੀ ਨੂੰ, ਫੜਾ ਦੇ।
ਉਹ ਨਹੀਂ ਫੜਦਾ ਉਹਦਾ ਦੂਜਾ ਤਾਂ ਫੜ ਦੇ ਦੇ ਬਠਾ ਦੇ ਨੌ ਹਜ਼ਾਰ ਦੀਆਂ।
ਰਾਜੂ ਦਾ ਫੜ ਲਾ।
ਚੱਲ ਦਸ ਹਜ਼ਾਰ ਦੀ ਲਿਖਾਈ
ਨਾ ਨਾ ਨਾ
ਹਾਂ
ਆਪਣੀ ਆਪਣੀ ਜਾਂ ਕਰਾ ਲਓ
ਨਾ, ਇੱਕ ਮਿੰਟ,
ਬਾਈ, ਇੱਕ ਗੱਲ ਕਹਿਤੀ ਹੁਣ ਜੇ
ਬਸ। ਨਾ ਲੈ,
ਜਮਾ
ਦੇਖ ਲੈ।
ਦਸ ਹਜ਼ਾਰ ਦੀਆਂ ਲਿਖਾਈ ਤੁਹਾਡੀ ਜਾਂ ਕਰਾ ਲਓ
ਨਹੀਂ ਨਹੀਂ ਕਹਿੰਦੇ ਯਾਰ। ਜੇ ਪੈਸੇ ਲੈਣ ਪੈਸੇ ਲਓ।
ਚਲੋ ਯਾਰ,
ਬਸ, ਦਸ ਹਜ਼ਾਰ ਦੀ ਲਿਖਾਈ ਤੁਹਾਡੀ ਆ, ਬਸ ਕਰਾ ਲਓ ਬਸ।
ਉਹ ਫੜਾ ਪੈਸੇ ਕੀ ਕਰਦੀ ਯਾਰ?
ਤੁਹਾਨੂੰ ਕਹਿ- ਉਹ ਘੱਟਦੇ ਨੇ ਯਾਰ, ਘੱਟਦੇ ਨੇ ਪੈਸੇ।
ਉਹ ਕੋਈ ਨਹੀਂ ਘੱਟ ਮੋੜੀ ਕੋਈ
ਮੈਂ ਹਜੇ ਚੌਧਰੀ ਵੀ ਨਹੀਂ ਪੁੱਛਿਆ ਯਾਰ, ਕੀ ਪਤਾ ਲੜੇ ਨਹੀਂ ਫਿਰ ਮੇਰੇ ਨਾਲ, ਫਿਰ ਫਾਇਦਾ ਨਹੀਂ ਬਾਈ। ਦਸ ਹਜ਼ਾਰ ਤੇ ਲਿਖਾਈ ਇਹਨਾਂ ਦੀ ਬਾਈ ਜੀ, ਤੁਹਾਡਾ ਹਾਂ ਬਸ।
ਚਲੋ ਫਿਰ ਰਹਿਣ ਦੇ। ਦੱਸ ਦੀਆਂ ਨਹੀਂ ਬਾਈ ਯਾਰ, ਨੌ
ਲੱਗੇ ਮੋੜੇ ਉਹ ਕਰਨਾ ਬਈ ਯਾਰ।
ਨਾ, ਮੈਂ ਨੌ ਤੋਂ ਮੰਨਦੇ ਨੇ ਕਰਦੇ।
ਉਹ ਖੜ ਜਾ, ਕਰ ਤਾਂ ਕਰ ਲਾ ਮਾੜੀ ਜੀ ਯਾਰ, ਐਂ ਕਰ ਯਾਰ ਮਾੜੀ ਜਿਹੀ ਜੇ ਬੁੱਗੂ ਲੈ ਲਈ ਨਾ ਸੀ ਯਾਰ।
ਗੱਲ ਕਰੋ।
ਕਰ ਲੈਣ ਦੇ, ਚੱਲ ਦੇਖ ਕਰ ਕਰ
ਹਾਂ, ਗੱਲ ਕਰ ਲਓ।
ਸਾਢੇ ਨੌ ਦੀ ਹੋ ਗਈ ਯਾਰ।
ਲਿਖਾਈ ਬਾਈ ਤੁਹਾਡੀ ਹੋਊ।
ਤੈਨੂੰ ਨਹੀਂ ਬਈ, ਲੈ
ਬੜਾ ਬਾਈ, ਉਹ ਖਾਤਾ ਸਾਂਝੀ ਕਰਾਂ ਲਿਖਾਈ ਭਾਵੇਂ ਨਾ ਮਰ ਜਾਂਦਾ ਯਾਰ।
ਨਾ ਨਾ।
ਹੁੰਦਾ।
ਤੈਨੂੰ।